ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਪੰਜਾਬ ਦੇਖ ਰਿਹਾ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਖਾਈ ਟੀ ਪੁਆਇੰਟ ਮਮਦੋਟ ਤੇ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਧਰਨਾ ਦਿੱਤਾ ਗਿਆ ਹੈ ਤੇ ਧਰਨਾ ਜਿਹੜਾ ਸ਼ਾਂਤਮਈ ਧਰਨਾ ਚੱਲ ਰਿਹਾ ਹੈ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਬਿਲਕੁਲ ਆਪਣੀ ਡਿਊਟੀ ਤੇ ਮੌਜੂਦ ਹੈ, ਆਪਣੇ ਕੰਮਾਂ ਕਾਰਾਂ 'ਚ ਪੂਰੀ ਮੌਜੂਦ ਹੈ। ਪ੍ਰਸ਼ਾਸਨ ਵੀ ਇਸ ਧਰਨੇ ਦਾ ਸਾਥ ਦੇ ਰਿਹਾ ਹੈ ਪੂਰੀ ਜ਼ਿੰਮੇਵਾਰੀ ਨਾਲ ਤੇ ਹਰੇਕ ਵਰਗ ਦਾ ਕਿਸਾਨ ਜਿਹੜਾ ਇਸ ਧਰਨੇ ਤੇ ਪਹੁੰਚਿਆ, ਤੁਹਾਨੂੰ ਧਰਨੇ ਤੇ ਲੈ ਕੇ ਚੱਲਦੇ ਹਾਂ, ਤੁਸੀਂ ਜੁੜੇ ਰਹਿਣਾ ਸਾਡੇ ਚੈਨਲ ਦੇ ਨਾਲ। ਸੋ ਅੱਜ ਇਹ ਧਰਨੇ ਤੇ ਮੌਜੂਦ ਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਪ੍ਰਧਾਨ ਗੁਰਸੇਵਕ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਧਰਨਾ ਜਿਹੜਾ ਕਿਸ ਵਜ੍ਹਾ ਕਰਕੇ ਦਿੱਤਾ ਗਿਆ। ਹਾਂਜੀ ਪ੍ਰਧਾਨ ਜੀ, ਸਾਡੇ ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਅੱਜ ਦਾ ਜਿਹੜਾ ਧਰਨਾ ਕਿਹੜੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ?
ਦੇਖੋ ਜੀ, ਤੁਹਾਨੂੰ ਪਤਾ ਹੈ ਕਿ ਜਿਹੜੀ ਕਿਸਾਨਾਂ ਦੀ ਮੂਵਮੈਂਟ ਹੈ, ਉਹ 13 ਫਰਵਰੀ ਤੋਂ ਲੈ ਕੇ ਸ਼ੰਭੂ, ਖਨੌਰੀ ਤੇ ਰਤਨਪੁਰਾ ਦੇ ਵਿੱਚ ਬੈਠੇ ਹੋਏ ਕਿਸਾਨ ਹੈ, ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਬੈਠੇ ਹੈ। ਜਿਹੜਾ ਸਵਾਮੀਨਾਥਨ ਕਮਿਸ਼ਨ ਰਿਪੋਰਟ ਤੇ ਜਿਹੜਾ ਕਰਜ਼ਾ ਮਾਫੀ ਹੈ ਤੇ ਜਿਹੜਾ ਮੰਡੀਕਰਨ ਹੈ, ਉਹਦਾ ਕਾਨੂੰਨ, ਗਰੰਟੀ ਕਾਨੂੰਨ ਜਿਹੜਾ ਬਣਾਉਣ ਲਈ ਬੈਠੇ ਆ। ਤਿੰਨ ਮੁੱਖ ਮੰਗਾਂ ਜਿਹੜੀਆਂ ਦਿੱਲੀ ਦੇ ਵਿੱਚ ਪਰਚੇ ਹੋਏ ਆ, ਮਜ਼ਦੂਰਾਂ ਦੀਆਂ, ਦਿਹਾੜੀਆਂ ਦੀਆਂ ਮੰਗਾਂ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ 12 ਮੰਗਾਂ ਲੈ ਕੇ ਅਸੀਂ ਬੈਠੇ ਹਾਂ। ਅਸੀਂ ਜਦੋਂ 13 ਫਰਵਰੀ ਨੂੰ ਉੱਥੇ ਗਏ, ਸਾਡੇ ਤੇ ਗੋਲੇ ਦਾਗੇ ਗਏ, ਸਾਡੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡਾ ਨੌਜਵਾਨ ਇੱਕ ਉੱਥੇ ਸ਼ਹੀਦ ਹੋਇਆ। ਹੁਣ ਡੱਲੇਵਾਲ ਸਾਹਿਬ ਨੇ ਉਸ ਤੋਂ ਬਾਅਦ ਹੁਣ ਮਰਨ ਵਰਤ ਦਾ ਡਿਸੀਜਨ ਲਿਆ ਕਿ ਮੈਂ ਲੋਕਾਂ ਦੇ ਪੁੱਤ ਜਿਹੜੇ ਉਹ ਨਹੀਂ ਮਰਵਾਉਣੇ, ਮੈਂ ਖੁਦ ਆਗੂ ਹੋਣ ਦੇ ਨਾਤੇ ਮੈਂ ਖੁਦ ਮਰਨ ਵਰਤ ਤੇ ਬੈਠੂੰਗਾ। ਜੇ ਮੈਂ ਮਰ ਜਾਣਾ, ਜਿਹੜੀ ਸਰਕਾਰ ਉਹ ਮੰਗਾਂ ਨਹੀਂ ਮੰਨਦੀ ਤੇ ਮੇਰੀ ਦੇਹ ਦਾ ਸੰਸਕਾਰ ਨਾ ਕੀਤਾ ਜਾਵੇ ਓਨਾ ਚਿਰ ਤੱਕ ਜਿੰਨਾ ਚਿਰ ਜਿਹੜੀ ਹੈ ਮੰਗਾਂ ਜਿਹੜੀਆਂ ਪੂਰੀਆਂ ਕਿਸਾਨਾਂ ਦੀਆਂ ਨਹੀਂ ਹੁੰਦੀਆਂ। ਤੇ ਉਸ ਤੋਂ ਇਲਾਵਾ ਜਿਹੜਾ ਅਗਲਾ ਆਗੂ ਜਿਹੜਾ ਉਹ ਮਰਨ ਵਰਤ ਤੇ ਬੈਠੇਗਾ। ਉਸ ਤੋਂ ਬਾਅਦ ਜਿਹੜਾ ਸਰਕਾਰ ਲਗਾਤਾਰ ਸੁਪਰੀਮ ਕੋਰਟ ਤੇ ਦਬਾਅ ਬਣਾ ਕੇ ਕਿਸਾਨਾਂ ਦੇ ਬਰਖਲਾਫ ਲਗਾਤਾਰ ਟਿੱਪਣੀਆਂ ਕਰਾ ਰਹੀ ਹੈ। ਅਸੀਂ ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਹੈ ਔਰ ਪੂਰੇ ਪੰਜਾਬੀਆਂ ਨੇ, ਪੂਰੇ ਵਪਾਰੀਆਂ ਨੇ, ਪੂਰੇ ਦੁਕਾਨਦਾਰਾਂ ਨੇ ਇਕਜੁੱਟ ਹੋ ਕੇ ਜਿਹੜਾ ਧਰਨੇ ਦਾ ਸਮਰਥਨ ਕੀਤਾ। ਕੋਈ ਵੀ ਬਾਜ਼ਾਰ ਜਿਹੜਾ ਅੱਜ ਪੰਜਾਬ ਦੇ ਵਿੱਚ ਨਹੀਂ ਖੁੱਲਿਆ।
ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਵੀ ਡੱਲੇਵਾਲ ਪਖੰਡ ਕਰਦਾ ਹੈ, ਉਹਨੂੰ ਇਹ ਮਰਨ ਵਰਤ ਨਹੀਂ ਰੱਖਣਾ ਚਾਹੀਦਾ ਸੀ, ਇਹ ਆਪਦਿਆਂ ਕੰਮਾਂ ਵਾਸਤੇ ਸਭ ਕੁਝ ਕਰ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੱਲੇਵਾਲ ਕੋਲੇ 18-20 ਕਿੱਲੇ ਜ਼ਮੀਨ ਹੈ ਜੀ। ਉਹ 18-20 ਕਿੱਲੇ ਜ਼ਮੀਨ ਦਾ ਮਾਲਕ ਜਿਹੜਾ ਹੈ, ਉਹ ਮਰਨ ਵਰਤ ਤੇ ਬੈਠੇ ਤੇ ਪੂਰੇ ਪੰਜਾਬ ਦੇ, ਭਾਰਤ ਦੇ ਲੋਕਾਂ ਲਈ ਬੈਠੇ, ਤੇ ਇਹਨਾਂ ਨੂੰ ਸ਼ਰਮ 'ਚ ਮਰ ਜਾਣਾ ਚਾਹੀਦਾ। ਜਾਂ ਦੂਜੀਆਂ ਯੂਨੀਅਨ ਜਿਹੜੀਆਂ ਸਵਾਲ ਚੁੱਕਦੀਆਂ, ਕੀ ਇਹਨਾਂ ਨੂੰ ਖਨੌਰੀ ਜਾਂ ਰਤਨਪੁਰਾ ਜਾਂ ਸ਼ੰਭੂ ਬਾਰਡਰ ਨਹੀਂ ਦਿਖਦਾ? ਕੀ ਉੱਥੇ ਜਾ ਨਹੀਂ ਸਕਦੀਆਂ? ਕੀ ਇਹ ਅਲੱਗ ਹੋ ਕੇ ਕੋਈ ਰੋਡ ਨਹੀਂ ਮੱਲ ਸਕਦੀਆਂ? ਕੀ ਇਹ ਕਿਸਾਨਾਂ ਤੋਂ ਫੰਡ ਲੈ ਕੇ, ਵੱਡੇ ਵੱਡੇ ਫੰਡ ਲੈ ਕੇ ਗੱਡੀਆਂ ਚਲਾਉਂਦੇ ਨੇ, ਕੀ ਉੱਥੇ ਨਹੀਂ ਜਾਣਾ ਚਾਹੀਦਾ ਇਹਨਾਂ ਨੂੰ? ਕੀ ਇਹ ਮੰਗਾਂ ਕਿਸੇ ਹੋਰਲੇ ਦੇਸ਼ ਦੀਆਂ ਹੈ, ਪਾਕਿਸਤਾਨ ਦੇਸ਼ ਦੀਆਂ ਲੈ ਕੇ ਬੈਠੇ ਡੱਲੇਵਾਲ ਸਾਹਿਬ? ਭਾਰਤ ਦੇ ਲੋਕਾਂ ਦੀਆਂ ਲੈ ਕੇ ਬੈਠੇ ਆ। ਰੁਲਦੂ ਮਾਨਸਾ ਕੀ ਆ ਜਿਹੜਾ ਰੋਜ਼ ਬੋਲਦਾ ਹੈ? ਇਹਦਾ ਦਿੱਲੀ ਦੇ ਵਿੱਚ ਇੱਕ ਟੈਂਟ ਸੀਗਾ, ਟੈਂਟ ਦੇ ਵਿੱਚ ਪੰਜ ਤੋਂ ਛੇਵਾਂ ਬੰਦਾ ਨਹੀਂ ਸੀ ਇਹਦੇ ਨਾਲ। ਤੇ ਜਿਹੜੇ ਜਥੇਬੰਦੀਆਂ ਨਾਲ ਲੱਖ ਲੱਖ ਬੰਦਾ ਸੀਗਾ, ਉਹਨਾਂ ਇਹਨੂੰ ਕਮੇਟੀ ਦਾ ਹਿੱਸਾ ਬਣਾਇਆ, ਚੇਅਰਮੈਨ ਕਿਤੇ ਕਿਤੇ ਲਾਉਂਦੇ ਰਹੇ ਇਹਨੂੰ, ਉਹ ਕਮੇਟੀ, ਮੀਟਿੰਗ ਕਮੇਟੀ ਦਾ। ਕੀ ਅੱਜ ਉਹ ਲਗਾਤਾਰ ਲਈ ਬੈਠੇ ਫਿਰ ਕੀ ਅਸੀਂ ਸਮਝੀਏ ਵੀ ਸੈਂਟਰ ਦੇ ਦਲਾਲ ਨੇ, ਕੀ ਇਹ ਪੰਜਾਬ ਦੇ ਸਰਕਾਰ ਦੇ ਦਲਾਲ ਨੇ? ਕੀ ਲੋਕਾਂ ਲਈ ਇਹਨਾਂ ਖੜਨਾ ਕਿ ਪੰਜਾਬ ਸਰਕਾਰ ਲਈ ਜਾਂ ਸੈਂਟਰ ਸਰਕਾਰ ਲਈ ਖੜਨਾ? ਇਹ ਵੱਡੇ ਕੁਐਸਚਨ ਨੇ। ਲੋਕ ਇਹਨਾਂ ਨੂੰ ਸਮਝਦੇ ਆ ਔਰ ਲੋਕ ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਜਵਾਬ ਵੀ ਦਿੰਦੇ ਆ, ਪਿੰਡਾਂ ਚੋਂ ਵੀ ਭਜਾਉਣ ਦੀ ਕੋਸ਼ਿਸ਼ ਆ, ਰੋਕ ਜਾਓ।
ਜਿਹੜੇ ਕੁਝ ਸ਼ਰਾਰਤੀ ਅਨਸਰ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਨੇ ਵੀ ਇਹ ਕਣਕ ਲੈਂਦੇ ਨੇ ਵੱਢ ਤੇ ਰੋਡਾਂ ਤੇ ਆ ਜਾਂਦੇ ਨੇ, ਉਹਨਾਂ ਬਾਰੇ ਮਾੜਾ ਦੱਸੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਲਗਭਗ ਜਿਹੜਾ ਵਪਾਰੀ ਹੈ, ਛੋਟਾ ਦੁਕਾਨਦਾਰ ਹੈ, ਉਹ 95% ਕਿਸਾਨ ਨਾਲ ਜੁੜਿਆ। ਉਹ ਕਦੇ 95% ਇਹ ਗੱਲ ਨਹੀਂ ਕਰਦਾ ਵੀ ਕਿਸਾਨ ਮਰ ਜੇ। ਉਹ ਅੱਜ ਉਹਨਾਂ ਦਾ ਰੋਡਾਂ ਤੇ ਆਪਦੀਆਂ ਦੁਕਾਨਾਂ ਤੇ ਬੰਦ, ਸਾਡੇ ਨਾਲ ਬੈਠੇ ਨੇ। ਅੱਜ ਉਹ ਕਿਉਂ ਬੈਠੇ ਨੇ? ਉਹਨਾਂ ਨੂੰ ਪਤਾ ਜੇ ਕਿਸਾਨ ਮਰ ਗਿਆ ਤੇ ਸਾਡਾ ਸਾਰਾ ਕਾਰੋਬਾਰ ਜਿਹੜਾ ਡੁੱਬ ਜਾਣਾ, ਅਸੀਂ ਵੀ ਨਾਲ ਮਰ ਜਾਵਾਂਗੇ। ਜਿਹੜੇ 5% ਲੋਕ ਨੇ, ਜਿਹੜੇ ਮੋਦੀ ਦੇ ਸਰਕਾਰਾਂ ਦੇ ਚਮਚੇ ਨੇ, ਜਿਹੜੇ ਵੱਡੇ ਵੱਡੇ ਵਪਾਰੀ ਨੇ, ਜਿਵੇਂ ਇਹਨਾਂ ਨੇ ਲੋਕਾਂ ਨੇ ਇਹ ਕਿਹਾ ਵੀ ਕਿਸਾਨਾਂ ਤੋਂ ਜ਼ਮੀਨ ਖੋਹੋ, ਖੋਹ ਕੇ ਵੱਡੇ ਘਰਾਣਿਆਂ ਨੂੰ ਦਿਓ, ਅਡਾਨੀਆਂ ਅੰਬਾਨੀਆਂ ਨੂੰ, ਔਰ ਵੱਡੇ ਵੱਡੇ ਹਜ਼ਾਰਾਂ ਕਿੱਲਿਆਂ ਦੇ ਫਾਰਮ ਬਣਨ। ਉਹ ਲੋਕ ਨੇ ਉਹ ਜਿਹੜੇ ਬੀਜੇਪੀ ਦੇ ਜਾਂ ਸੈਂਟਰ ਸਰਕਾਰ ਦੇ ਦਲਾਲ ਨੇ। ਕਿਤੇ ਛੋਟਾ ਕਿਸਾਨ ਜਾਂ ਦੁਕਾਨਦਾਰ ਤੁਸੀਂ ਇਹ ਗੱਲ ਕਰਦਾ ਵੇਖਿਆ ਕਿ ਸਾਡੇ ਰੋਕ ਰੋਕਦੇ ਨੇ? ਅੱਜ ਵੀ ਸਾਰੇ ਦੁਕਾਨਦਾਰ ਵਿੱਚ ਬੈਠੇ ਆ, ਛੋਟਾ ਜਿਹੜਾ ਟਰੱਕ ਡਰਾਈਵਰ ਨੇ ਉਹ ਰੋਕ ਕੇ ਵਿੱਚ ਬੈਠੇ ਆ, ਛੋਟੇ ਜਿਹੜੇ ਸੰਦ ਵੰਦ ਚਲਾਉਣ ਵਾਲੇ ਆ ਕਿਸਾਨਾਂ ਦੇ ਉੱਤੇ ਉਹ ਚਲਾਉਣ, ਮੰਡੀ ਵਾਲੇ ਸਾਰੇ ਵਿੱਚ ਬੈਠੇ ਆ। ਫਿਰ ਲੋਕ ਬਾਹਰ ਕਿਹੜੇ ਰਹਿ ਗਏ? ਬਾਹਰ ਤਾਂ ਉਹੀ ਰਹਿ ਗਏ ਨਾ ਜਿਹੜੇ ਵੱਡੇ ਵੱਡੇ ਸੋਚਦੇ ਪਏ ਅਸੀਂ ਵੱਡੇ ਵੱਡੇ ਜਿਹੜੇ ਫਾਰਮ ਬਣਾ ਕੇ ਅਡਾਨੀਆਂ ਅੰਬਾਨੀਆਂ ਦੇ ਚਮਚੇ ਵੀ ਅਸੀਂ ਉਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ। ਹੁਣ ਕਬਜ਼ੇ ਕਿਵੇਂ ਹੋਣੇ ਆ? ਇਹ ਵੀ ਗੱਲ ਵੱਡਾ ਹੈ, ਵੱਡਾ ਸਵਾਲ ਹੈ। ਦੇਖੋ, ਜੇ ਮੇਰੀ ਜ਼ਮੀਨ ਤੇ ਕੋਈ ਕਬਜ਼ਾ ਕਰੇ ਤਾਂ ਮੈਂ ਤਾਂ ਨਹੀਂ ਕਰਨ ਦਿੰਦਾ। ਮੈਂ ਤਾਂ ਭਰਾ ਨੂੰ ਭਰਾ ਮਾਰ ਦਿੰਦਾ। ਇਹਨਾਂ ਐਵੇਂ ਨਹੀਂ ਖਾਲੀ ਕਰਾਉਣੇ। ਇੰਨਾ ਕਰਜ਼ਾ ਕਿਸਾਨ ਦੇ ਸਿਰ ਹੋਏਗਾ, ਜਾਂ ਤਾਂ ਖੁਦਕੁਸ਼ੀ ਕਰੇਗਾ ਤੇ ਜਾਂ ਬਾਹਾਂ ਖੜੀਆਂ ਕਰਕੇ ਜ਼ਮੀਨ ਵੇਚ ਦੇਗਾ। ਇਸ ਤਰ੍ਹਾਂ ਇਹਨਾਂ ਮਤਲਬ ਲੋਕ ਹੁਣ ਦੇਖੋ ਕਿਹੜਾ ਕਿਸਾਨ ਦੇ ਸਿਰ ਕਰਜ਼ਾ ਨਹੀਂ? ਆੜ੍ਹਤੀ ਦਾ ਵੱਖਰਾ ਹੈ, ਬੈਂਕਾਂ ਦਾ ਵੱਖਰਾ ਹੈ। ਕਿਸਾਨ ਦਿਨੋਂ ਦਿਨ ਥੱਲੇ ਜਾ ਰਿਹਾ, ਦੋ ਦੋ ਚਾਰ ਚਾਰ ਕਨਾਲਾਂ ਕਰਕੇ ਆਪਦੀ ਪੈਲੀ ਵੇਚ ਰਿਹਾ ਹੈ। ਤੇ ਅਖੀਰ ਇਹ ਦਿਨ ਆ ਜਾਏਗਾ, ਕਿਸਾਨ ਨੂੰ ਆਪਦੀ ਸਾਰੀ ਜ਼ਮੀਨ ਵੇਚਣ ਤੇ ਮਜਬੂਰ ਕੀਤਾ ਜਾਊਗਾ, ਉਹਦੀਆਂ ਬਾਹਾਂ ਖੜੀਆਂ ਕਰਾਈਆਂ ਜਾਣਗੀਆਂ। ਫਿਰ ਇਹ ਵੱਡੇ ਲੋਕ ਘਰਾਣੇ ਆ ਕੇ ਵੱਡੇ ਪੈਸੇ ਲਾ ਕੇ ਉਹਨਾਂ ਦੀ ਜ਼ਮੀਨਾਂ ਖਰੀਦਣਗੇ ਤੇ ਕਿਸਾਨਾਂ ਨੂੰ ਮਜ਼ਦੂਰਾਂ ਦੀ ਲਾਈਨ ਦੇ ਵਿੱਚ ਖੜਾ ਕਰ ਦੇਣਗੇ। ਜਦੋਂ ਮਜ਼ਦੂਰਾਂ ਦੀ ਲਾਈਨ ਦੇ ਵਿੱਚ ਕਿਸਾਨ ਨੂੰ ਖੜਾ ਕਰਤਾ ਤੇ ਲਗਭਗ ਸਾਰੇ ਮਜ਼ਦੂਰ ਬਣ ਗਏ। ਉਸ ਵਿੱਚ ਮਜ਼ਦੂਰੀ ਵੀ ਜਿਹੜੀ 100-150 ਰੁਪਈਆ ਹੋਏਗੀ, ਅੱਜ 500-700 ਨੂੰ ਹੈ।
ਔਰ ਉਹ ਇੱਕ ਬੰਦੇ ਦੇ ਮਜ਼ਦੂਰੀ ਕੀਤਾ ਘਰ ਨਹੀਂ ਚੱਲੂਗਾ, ਬੀਬੀਆਂ ਸਮੇਤ ਸਾਰਿਆਂ ਨੂੰ ਮਜ਼ਦੂਰੀ ਕਰਨੀ ਪਊਗੀ, ਫਿਰ ਘਰ ਦਾ ਚੁੱਲ੍ਹਾ ਚੱਲੂਗਾ। ਇਹਨਾਂ ਦੀ ਇਹ ਰਣਨੀਤੀ ਹੈ।
ਤੇ ਇੱਕ ਸਾਨੂੰ ਹੋਰ ਪ੍ਰਧਾਨ ਜੀ ਗੱਲ ਕਰੋ ਵੀ ਦਿੱਲੀ ਜਿਹੜਾ ਧਰਨੇ ਦੇ ਕਿੰਨੇ ਕੁ ਜਿਹੜੇ ਜਥੇਬੰਦੀਆਂ ਨੇ, ਦੋ ਜਾਂ ਤਿੰਨ ਜਾਂ ਚਾਰ, ਕਿੰਨੇ ਜਥੇਬੰਦੀਆਂ ਨੇ ਮੋਰਚਾ ਲਾਇਆ ਹੋਇਆ?
ਦੇਖੋ ਜੀ, ਦੋ ਫੋਰਮ ਹੈ ਜੀ। ਇੱਕ ਤਾਂ ਪੰਧੇਰ ਵਾਲਾ, ਇੱਕ ਡੱਲੇਵਾਲ ਸਾਹਿਬ ਵਾਲਾ। ਡੱਲੇਵਾਲ ਸਾਹਿਬ ਦੇ ਨਾਲ 16 ਕਿਸਾਨ ਜਥੇਬੰਦੀਆਂ ਨੇ ਤੇ ਲਗਭਗ ਪੰਧੇਰ ਦੇ ਨਾਲ ਵੀ ਇੰਨੀਆਂ ਹੈਗੀਆਂ। ਜੇ ਕਿ ਉਹ ਇੰਨਾ ਉਹਨਾਂ ਦਾ ਕੇਡਰ ਨਹੀਂ ਚੱਲਦਾ, ਬਾਕੀ ਹਾਂ ਸਾਥ ਦਿੰਦੀਆਂ, ਜਿੰਨੇ ਕੁ ਜੋਗੇ ਹੈਗੇ ਉਹ ਨਾਲ ਬੈਠੇ ਆ। ਇਹ ਨਹੀਂ ਹੈਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ, ਉਹ ਜਿੰਨੇ ਜੋਗੇ ਹੈਗੇ ਆ। ਤੇ ਦੋਵੇਂ ਕੇਡਰ ਜਿਹੜੇ ਆ ਮਜ਼ਬੂਤੀ ਨਾਲ ਲੜ ਰਹੇ ਆ ਔਰ ਮਜ਼ਬੂਤੀ ਨਾਲ। ਹੁਣ ਦੇਖੋ, ਡੱਲੇਵਾਲ ਨੇ ਮਰਨ ਵਰਤ ਦਾ ਡਿਸੀਜਨ ਲਿਆ ਤੇ ਬਹੁਤ ਵੱਡਾ। ਉਹਨੇ ਆਪਦੀ ਜਿਹੜੀ ਜਾਇਦਾਦ ਆ ਆਪਦੇ ਮੁੰਡੇ ਬੱਚਿਆਂ ਨਾਲ ਲਵਾ ਕੇ, 18-20 ਕਿੱਲੇ ਜ਼ਮੀਨ ਸਾਡੇ ਬੱਚਿਆਂ ਨਾਲ ਲਵਾਤੀ ਔਰ ਉਹਨੇ ਇਹ ਗੱਲ ਸ਼ਰੇਆਮ ਮੀਟਿੰਗਾਂ ਦੇ ਵਿੱਚ ਜਦੋਂ ਹੁੰਦਾ ਤੇ ਕਹਿੰਦਾ ਕਿ ਜੇ ਮੈਂ ਮਰ ਗਿਆ ਤੇ ਮੇਰੀ ਲਾਸ਼ ਮੇਰੇ ਘਰ ਦੇ ਨਹੀਂ ਮੰਗਣਗੇ, ਮੈਂ ਤੁਹਾਡੇ ਜੋਗਾ, ਕਿਸਾਨਾਂ ਜੋਗਾ, ਤੇ ਮੇਰੀ ਲਾਸ਼ ਵੀ ਓਨਾ ਚਿਰ ਰਵੇ ਜਿੰਨਾ ਚਿਰ ਕਿਸਾਨਾਂ ਦੇ ਹੱਲ ਨਹੀਂ ਹੋ ਜਾਂਦੇ।
ਸੋ ਬਹੁਤ ਵਧੀਆ ਸਾਨੂੰ ਬਲਾਕ ਪ੍ਰਧਾਨ ਗੁਰਸੇਵਕ ਸਿੰਘ ਨੇ ਜਾਣਕਾਰੀ ਦਿੱਤੀ ਕਿ ਅੱਜ ਦਾ ਜਿਹੜਾ ਧਰਨਾ ਹੈ ਕੋਈ ਆਮ ਧਰਨਾ ਨਹੀਂ ਹੈਗਾ। ਹਰ ਇੱਕ ਕਿਸਾਨੀ ਮੰਗਾਂ ਨੂੰ ਲੈ ਕੇ, ਕਿਸਾਨੀ ਹੱਕਾਂ ਦੇ ਲਈ ਇਹ ਜਿਹੜਾ ਧਰਨਾ ਲਾਇਆ ਗਿਆ। ਤੇ ਤੁਸੀਂ ਲਾਈਵ ਸਾਡੇ ਚੈਨਲ ਦੇ ਮਾਧਿਅਮ ਰਾਹੀਂ Khalsa tv Punjab ਤੋਂ ਇਹ ਦੇਖ ਰਹੇ ਹੋ। ਤੇ ਅਸੀਂ ਅੱਜ ਦੀ ਇਹ ਗੱਲਬਾਤ ਕਰਨ ਵਾਸਤੇ ਫਿਰੋਜ਼ਪੁਰ ਖਾਈ ਫਾਜ਼ਿਲਕਾ ਟੀ ਪੁਆਇੰਟ ਖਾਈ ਰੋਡ ਤੇ ਮੌਜੂਦ ਹਾਂ। ਤੇ ਜਿੱਥੇ ਹੁਣ ਤੁਸੀਂ ਵੇਖੋ ਕਿਸਾਨਾਂ ਵੱਲੋਂ ਕਿਸਾਨਾਂ ਦੇ ਲਈ ਲੰਗਰ ਜਿਹੜਾ ਸੰਗਤਾਂ ਵੱਲੋਂ ਚਲਾਇਆ ਗਿਆ। ਦੇਖੋ, ਸੇਵਾਦਾਰ ਲੰਗਰ ਦੀ ਸੇਵਾ ਕਰ ਰਹੇ ਨੇ ਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ। ਇਹ ਨਹੀਂ ਵੀ ਕਿਸਾਨ ਜੇ ਧਰਨੇ ਤੇ ਬੈਠੇ ਨੇ ਤੇ ਉਹ ਭੁੱਖੇ ਬੈਠੇ ਰਹਿਣਗੇ। ਜਿੰਨੇ ਵੀ ਭੈਣ ਭਰਾ ਜਿਹੜੇ ਸਾਡੇ ਬਾਹਰ ਨੇ ਜਾਂ ਪਿੰਡਾਂ ਵਿੱਚੋਂ ਨੇ, ਉਹ ਲੰਗਰ ਬਣਾ ਕੇ ਲਿਆਂਦਾ ਹੈ। ਤੇ ਅੱਜ ਦਾ ਪ੍ਰਧਾਨ ਜੀ, ਲੰਗਰ ਕਿਹੜੇ ਕਿਹੜੇ ਨਗਰਾਂ ਚੋਂ ਆਇਆ ਜੀ?
ਇਹ ਲੰਗਰ ਜੀ ਸਾਰਿਆਂ ਦਾ ਸਾਂਝਾ ਹੀ ਲੰਗਰ ਤੇ ਲੰਗਰ ਸਾਰਿਆਂ ਦਾ ਸਾਂਝਾ ਹੀ ਹੁੰਦਾ।
ਤੇ ਬਹੁਤ ਵਧੀਆ ਜਿਹੜੇ ਸਾਡੇ ਸੇਵਾਦਾਰ ਇੱਥੇ ਲੱਗੇ ਨੇ। ਤੇ ਜਿਹੜੇ ਸਾਡੇ ਭਰਾ ਰਜਾਈਆਂ 'ਚ ਬੈਠੇ ਨੇ ਘਰੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇੱਥੇ ਪਹੁੰਚੋ?
ਵੱਧ ਚੜ੍ਹ ਕੇ ਆਉਣਾ ਚਾਹੀਦਾ ਜੀ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ। ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਬੈਠੇ ਨੇ, ਸਾਰਿਆਂ ਲਈ ਬੈਠੇ ਨੇ, ਉਹ ਇੱਕ ਵਾਸਤੇ ਤੇ ਬੈਠੇ ਨਹੀਂ, ਤੇ ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਸਾਰਿਆਂ ਨੂੰ।
ਬਹੁਤ ਵਧੀਆ ਜਾਣਕਾਰੀ ਦਿੱਤੀ ਜਿਹੜੇ ਸਾਡੇ ਕਿਸਾਨ ਆਗੂਆਂ ਨੇ ਕਿ ਡੱਲੇਵਾਲ ਸਾਹਿਬ ਕੋਈ ਆਪਣੀ ਖੇਤੀ ਵਾਸਤੇ ਨਹੀਂ ਬੈਠੇ, ਨਾ ਕੋਈ ਨੌਕਰੀਆਂ ਵਾਸਤੇ ਬੈਠੇ, ਨਾ ਕੋਈ ਸਰਕਾਰੀ ਕੁਰਸੀ ਵਾਸਤੇ ਬੈਠੇ। ਤੁਸੀਂ ਲਾਈਵ ਸਾਡੇ ਚੈਨਲ ਤੋਂ ਵੇਖ ਰਹੇ ਹੋ, ਕਿਸਾਨ ਭਰਾ ਜਿਹੜੇ ਰੋਡ ਤੇ ਬਹਿ ਕੇ ਹੁਣ ਪ੍ਰਸ਼ਾਦਾ ਵੀ ਛਕ ਰਹੇ ਨੇ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੇ ਕਹਿੰਦੇ ਨੇ ਵੀ ਇਹ ਕਣਕਾਂ ਵੱਢ ਲੈਂਦੇ ਨੇ, ਰੋਡਾਂ ਤੇ ਆ ਜਾਂਦੇ ਨੇ। ਉਹ ਭਰਾਓ, ਇਹ ਕੋਈ ਸਾਡੇ ਇਕੱਲੇ ਇੱਕ ਬੰਦੇ ਵਾਸਤੇ ਨਹੀਂ, ਇਹ ਸਭ ਵਾਸਤੇ ਆ, ਕਿਉਂਕਿ ਜੇ ਕਿਸਾਨੀ ਜਿਉਂਦੀ ਹੈ ਤੇ ਅਸੀਂ ਸਾਰੇ ਜਿਉਂਦੇ ਹਾਂ।
ਜੇ ਕਿਸਾਨੀ ਖਤਮ ਹੋ ਗਈ ਤੇ ਅਸੀਂ ਪਹਿਲਾਂ ਖਤਮ ਹੋ ਜਾਣਾ। ਇਸ ਕਰਕੇ ਇਹਨਾਂ ਕਿਸਾਨ ਭਰਾਵਾਂ ਦਾ ਸਾਥ ਦਈਏ ਤਾਂ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਕਿਸਾਨੀ ਨਾਲ ਵੇਖੋ ਹੁਣ ਕਿਸਾਨ ਕਣਕ ਉਗਾਉਂਦਾ ਤੇ ਅਸੀਂ ਸਾਰੇ ਪ੍ਰਸ਼ਾਦਾ ਛਕਣੇ ਆਂ, ਸਭ ਸਾਨੂੰ ਜਿਹੜਾ ਰਾਸ਼ਨ ਮਿਲਦਾ ਹੈ, ਲੰਗਰ ਅਸੀਂ ਇਹ ਕਿਸਾਨ ਦੀ ਮਿਹਨਤ ਤੋਂ ਹੀ ਬਣਿਆ ਹੀ ਛਕਣੇ ਆਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ, ਨਾ ਕਿ ਸੋਸ਼ਲ ਮੀਡੀਆ ਤੇ ਭੈੜੇ ਭੈੜੇ ਕਮੈਂਟ ਜਾਂ ਮਾੜੀ ਸ਼ਬਦਾਵਲੀ ਜਾਂ ਇਹ ਕਹਿਣਾ ਵੀ ਇਹ ਘਰੋਂ ਵਿਹਲੇ ਨੇ। ਨਹੀਂ ਭਾਈ, ਵਿਹਲਾ ਕੋਈ ਨਹੀਂ। ਇੰਨੀ ਠੰਡ ਦੇ ਵਿੱਚ ਆਪਣੇ ਕਾਰੋਬਾਰ ਛੱਡ ਕੇ ਹਰੇਕ ਬੰਦਾ ਅੱਜ ਇਸ ਧਰਨੇ ਵਿੱਚ ਪਹੁੰਚਿਆ ਕਿਸਾਨਾਂ ਦਾ ਸਾਥ ਦੇਣ ਵਾਸਤੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇਹ ਕਿਸਾਨ ਭਰਾਵਾਂ ਦੇ ਨਾਲ ਜੁੜ ਕੇ ਤੁਸੀਂ ਇਹਨਾਂ ਦਾ ਸਾਥ ਦਿਓ, ਕਿਉਂਕਿ ਜੇ ਕਿਸਾਨੀ ਜਿਉਂਦੀ ਹੈ ਤੇ ਹਰ ਇੱਕ ਕਿਸਾਨ ਜਿਉਂਦਾ ਹੈ, ਕਿਉਂਕਿ ਇਹ ਕਿਸਾਨ ਦੇ ਨਾਲ ਹੀ ਦੁਕਾਨਦਾਰ, ਛੋਟੇ ਤੋਂ ਲੈ ਕੇ ਵੱਡਾ ਵਪਾਰੀ, ਇਹ ਕਿਸਾਨਾਂ ਦੇ ਨਾਲ ਹੀ। ਤੇ ਤੁਸੀਂ ਵੇਖੋ ਹੁਣ ਲਾਈਵ ਜਿਹੜਾ ਸੰਗਤਾਂ ਵਾਸਤੇ ਜਿਹੜਾ ਸੇਵਾਦਾਰਾਂ ਨੇ, ਕਿਸਾਨ ਯੂਨੀਅਨ ਦੇ ਜਿਹੜੇ ਸੇਵਾਦਾਰ ਨੇ, ਕਿਸਾਨ ਭਰਾਵਾਂ ਨੇ ਲੰਗਰ ਲਾਇਆ ਤੇ ਸਭ ਲੰਗਰ ਛਕ ਰਹੇ ਨੇ। ਤੇ ਦੂਰ ਦੂਰ ਤੱਕ ਜਿਹੜਾ ਇੱਥੋਂ ਤੱਕ ਤੁਸੀਂ ਟਰੱਕ ਵੇਖ ਰਹੇ ਹੋ, ਟਰਾਲੀਆਂ ਖੜੀਆਂ ਵੇਖ ਰਹੇ ਹੋ, ਡਰਾਈਵਰ ਭਰਾ ਵੀ ਸਾਥ ਦੇ ਰਹੇ ਨੇ। ਡਰਾਈਵਰਾਂ ਨੇ ਆਪਣੀਆਂ ਗੱਡੀਆਂ ਲਾ ਕੇ, ਸੰਦ ਲਾ ਕੇ ਕਿਸਾਨਾਂ ਦੇ ਨਾਲ ਰੋਡ ਤੇ ਬੈਠੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿਸਾਨ ਫਸਲ ਉਗਾਉਂਦਾ ਤੇ ਫੇਰ ਹੀ ਟਰੱਕਾਂ ਵਾਲਾ ਦਾ ਵੀ ਕੰਮ ਚੱਲਦਾ ਹੈ, ਹਰੇਕ ਇਨਸਾਨ ਦਾ ਕੰਮ ਚੱਲਦਾ ਹੈ। ਤੇ ਕਿਸਾਨਾਂ ਦੇ ਨਾਲ ਹਰੇਕ ਇਨਸਾਨ ਜੁੜਿਆ ਤੇ ਵੱਧ ਤੋਂ ਵੱਧ ਭਾਈ ਇਸ ਕਿਸਾਨਾਂ ਦਾ ਸਾਥ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਜਾਂ ਅਗਲੀ ਪੀੜ੍ਹੀ, ਉਹਨਾਂ ਨੂੰ ਕੋਈ ਮੁਸ਼ੱਕਤ ਜਿਹੜੀ ਨਾ ਕਰਨੀ ਪਵੇ। ਇਸ ਕਰਕੇ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਓ ਤੇ ਅੱਜ ਜਿੱਥੇ ਵੀ ਪਿੰਡ ਦੇ ਲਾਗੇ ਤੁਹਾਡਾ ਧਰਨਾ, ਉਸ ਧਰਨੇ ਵਿੱਚ ਪਹੁੰਚਣ ਦੀ ਖੇਚਲ ਜ਼ਰੂਰ ਕਰੋ। ਇਹ ਅਪੀਲ ਵੀ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਤੇ ਵੱਧ ਤੋਂ ਵੱਧ ਕਿਸਾਨ ਭਰਾਵਾਂ ਦਾ ਸਾਥ ਦਿਓ। ਸੋ ਬਹੁਤ ਬਹੁਤ ਧੰਨ। ਕੈਮਰਾਮੈਨ ਗੁਰਦੀਪ ਸਿੰਘ ਦੇ ਨਾਲ ਪੱਤਰਕਾਰ ਸੁੱਖਾ ਸਿੰਘ ਰਖਈਆਂ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।